ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਅੱਠ ਵੱਜ ਕੇ ਪੰਜਾਹ ਮਿੰਟ ਹੋ ਗਏ, ਯਾਨੀ ਕਿ ਨੌ ਵੱਜਣ ਵਾਲੇ ਨੇ। ਤਰੀਕ ਹੈ ਤੇਈ ਜੁਲਾਈ, ਦਿਨ ਬੁੱਧਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੇਵਾਂਗੀ ਫੁੱਲ ਗਾਰੰਟੀ। ਕਿਸ ਚੀਜ਼ ਦੀ? ਵੀ ਆਹ ਪਾਠ ਕਰਨ ਦੇ ਨਾਲ ਉਹ ਕੁਝ ਵੀ ਮਿਲ ਜਾਂਦਾ ਹੈ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਤੇ ਨਾਲ ਹੀ ਤੁਹਾਡੇ ਮੈਂ ਇੱਕ ਹੱਡ ਬੀਤੀ ਵੀ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤੇ ਜਿਹੜੀ gurbani ਦੇ ਬਾਰੇ ਆਪਾਂ ਗੱਲ ਕਰਾਂਗੇ ਨਾ, ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਜਦੋਂ ਆਪਾਂ ਪਰਮਾਤਮਾ ਦੇ ਚਰਨੀ ਲੱਗਦੇ ਹਾਂ ਤੇ ਆਪਾਂ ਅਰਦਾਸ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਜਿਹੜੀ ਚੀਜ਼ ਸਾਡੇ ਅੰਦਰ ਹੋਣੀ ਚਾਹੀਦੀ ਆ ਉਹ ਵਿਸ਼ਵਾਸ ਹੈ ਤੇ ਸਾਡੀ ਪੱਕੀ ਭਾਵਨਾ ਹੈ। ਤੇ ਫਿਰ ਜਦੋਂ ਆਪਾਂ ਇਹ ਦੋਨੋਂ ਚੀਜ਼ਾਂ ਆਪਣੇ ਮਨ ਵਿੱਚ ਧਾਰ ਕੇ ਗੁਰੂ ਨੂੰ ਧਿਆਉਂਦੇ ਆ ਤਾਂ ਫਿਰ ਦਿਨ ਨਹੀਂ ਲੱਗਦੇ, ਕੁਝ ਪਲਾਂ ਵਿੱਚ ਵੀ ਸਾਡੇ ਕਾਰਜ ਜਿਹੜੇ ਆ ਉਹ ਹੋ ਜਾਂਦੇ ਨੇ। ਸੋ ਇਸ ਕਰਕੇ ਮਨ ਨਹੀਂ ਡੋਲਣਾ ਚਾਹੀਦਾ। ਜਦੋਂ ਪਰਮਾਤਮਾ ਦੇ ਚਰਨੀ ਲੱਗੋ, ਪੂਰੇ ਵਿਸ਼ਵਾਸ ਨਾਲ ਲੱਗੋ। ਮਨ ਇੱਧਰ ਉੱਧਰ ਨਾ ਭਟਕਾਓ, ਇਹ ਨਾ ਸੋਚੋ, ਦਿਮਾਗ 'ਚ ਇਹ ਚੀਜ਼ ਨਾ ਲੈ ਕੇ ਆਓ ਵੀ ਮੈਂ ਪਾਠ ਇੰਨੇ ਟਾਈਮ ਤੋਂ ਕਰ ਰਹੀ ਹਾਂ ਜਾਂ ਮੈਂ ਪਾਠ ਤਾਂ ਕਰ ਰਹੀ ਹਾਂ, ਕੀ ਮੇਰਾ ਕੰਮ ਬਣੂਗਾ। ਸੋ ਜੇ ਇਹ ਮਨ ਵਿੱਚ ਇਹ ਗੱਲ ਆ ਰਹੀ ਹੈ, ਇਹਦਾ ਮਤਲਬ ਵਿਸ਼ਵਾਸ ਹਾਲੇ ਕੱਚਾ ਹੈ। ਸੋ ਪੱਕਾ ਕਿਵੇਂ ਹੋਊਗਾ? ਬਾਣੀ ਜਪਦੇ ਰਹੋ ਤੇ ਅਰਦਾਸ ਕਰਕੇ ਇਹੀ ਕਹੋ ਕਿ ਵਾਹਿਗੁਰੂ ਤੁਸੀਂ ਹੀ ਕਿਰਪਾ ਕਰਨੀ ਹੈ, ਤੁਸੀਂ ਹੀ ਮੇਰੇ ਵਿਸ਼ਵਾਸ ਨੂੰ ਪੱਕਾ ਕਰਨਾ। ਠੀਕ ਹੈ, ਲੜ ਨਾ ਛੱਡੋ, ਕੋਈ ਗੱਲ ਨਹੀਂ, ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਹੁਣ ਆਪਾਂ ਇੱਕ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਵੀਰ ਨੇ, ਉਹ ਪੁਲਿਸ ਦੇ ਵਿੱਚ ਜੌਬ ਕਰਦੇ ਨੇ ਤੇ ਉਹ ਕਹਿੰਦੇ ਨਾ ਵੀ ਮੈਂ ਮਤਲਬ ਕਿ ਆਪਦੀ ਜਿਹੜੀ ਸੈਲਰੀ ਸੀ ਉਹਦੇ ਵਿੱਚੋਂ ਇੰਨਾ ਨਹੀਂ ਬਚਾ ਪਾਉਂਦਾ ਸੀ ਕਿ ਮੈਂ ਆਪਦੇ ਬੱਚਿਆਂ ਲਈ ਕੱਲ੍ਹ ਨੂੰ ਕੋਈ ਬਹੁਤ ਵਧੀਆ ਉਹ ਕਰ ਸਕਾਂ। ਦੇਖੋ, ਕਈ ਲੋਕ ਇਹ ਕਹਿ ਦਿੰਦੇ ਆ ਨਾ ਵੀ ਜਿਹੜੇ ਪੁਲਿਸ ਵਾਲੇ ਹੁੰਦੇ ਉਹਨਾਂ ਕੋਲ ਦੋ ਨੰਬਰ ਦਾ ਪੈਸਾ ਆ ਜਾਂਦਾ, ਪਰ ਬਹੁਤ ਸਾਰੇ ਪੁਲਿਸ ਵਾਲੇ ਇਮਾਨਦਾਰ ਵੀ ਹੁੰਦੇ ਆ ਜੋ ਬੜੀ ਇਮਾਨਦਾਰੀ ਨਾਲ ਆਪਦੀ ਨੌਕਰੀ ਕਰਦੇ ਨੇ, ਜਿੰਨੀ ਤਨਖਾਹ ਮਿਲਦੀ ਆ ਉਹਦੇ ਵਿੱਚ ਹੀ ਆਪਦਾ ਗੁਜ਼ਾਰਾ ਕਰਦੇ ਨੇ। ਸੋ ਸਾਰੇ ਚੰਗੇ ਨਹੀਂ ਅਗਰ ਹੁੰਦੇ ਤਾਂ ਸਾਰੇ ਮਾੜੇ ਵੀ ਨਹੀਂ ਹੁੰਦੇ, ਹਨਾ।
ਸੋ ਇਦਾਂ ਦੀ ਇੱਕ ਵੀਰ, ਉਹ ਕਹਿੰਦੇ ਵੀ ਮੈਂ ਪੁਲਿਸ, ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਤੇ ਪਰ ਮੇਰੇ ਕੋਲੇ ਇੰਨੇ ਪੈਸੇ ਨਹੀਂ ਸੀ ਕਿ ਮੈਂ ਆਪਦੇ ਬੱਚਿਆਂ ਨੂੰ ਉਹਨਾਂ ਦੀ ਜ਼ਿੰਦਗੀ 'ਚ ਵਧੀਆ ਸੈੱਟ ਕਰ ਸਕਾਂ। ਮਤਲਬ ਮੇਰੀ ਜਿਹੜੀ ਤਨਖਾਹ ਸੀ ਉਹਦੇ ਨਾਲ ਉਹਨਾਂ ਦਾ ਪੜ੍ਹਾਈ ਦਾ ਖਰਚਾ, ਸਾਡੇ ਘਰ ਦਾ ਖਰਚਾ ਤੇ ਉਹ ਸਾਰਾ ਵਧੀਆ ਚੱਲ ਜਾਂਦਾ ਸੀ। ਪਰ ਅਗਰ ਮੈਂ ਕਹਾਂ ਵੀ ਬੱਚਤ ਇੰਨੀ ਹੁੰਦੀ ਸੀ ਮੈਨੂੰ ਵੀ ਮੈਂ ਆਪਦੇ ਬੱਚਿਆਂ ਨੂੰ ਬਾਹਰ ਭੇਜ ਸਕਾਂ ਜਾਂ ਕੋਈ ਬਿਜ਼ਨਸ ਸ਼ੁਰੂ ਕਰਕੇ ਦੇ ਸਕਾਂ, ਤਾਂ ਉਹ ਨਹੀਂ ਸੀ। ਤੇ ਕਹਿੰਦੇ ਨਾ ਇੱਕ ਦਿਨ ਕੀ ਹੋਇਆ, ਮੇਰੀ ਬੇਟੀ ਹੋਸਟਲ ਚੋਂ ਆਈ। ਹੁਣ ਤੁਹਾਨੂੰ ਪਤਾ ਹੋਸਟਲ ਦੇ ਵੀ ਬਹੁਤ ਖਰਚੇ ਹੁੰਦੇ ਆ, ਹਨਾ। ਹੋਸਟਲ ਦੇ ਵਿੱਚ ਰਹਿ ਕੇ ਉਹਨਾਂ ਦੀ ਬੇਟੀ ਪੜ੍ਹਾਈ ਕਰ ਰਹੀ ਸੀ ਤੇ ਉਹ ਘਰ ਆਈ ਤੇ ਘਰ ਆ ਕੇ ਨਾ ਉਦਾਸ ਜਿਹੀ ਹੋ ਕੇ ਬੈਠ ਗਈ। ਤਾਂ ਉਹਨਾਂ ਦੀ ਜਿਹੜੀ ਬੇਟੀ ਦੀ ਮਾਂ ਸੀ, ਜਾਣੀ ਉਹ ਵੀਰ ਦੇ ਘਰ ਵਾਲੀ ਸੀ, ਉਹਨੇ ਪੁੱਛਿਆ ਵੀ ਤੂੰ ਉਦਾਸ ਜਿਹੀ ਬੈਠੀ ਅੱਜ, ਵੀ ਕੀ ਗੱਲ ਹੋਈ? ਤਾਂ ਉਹ ਕਹਿੰਦੀ ਕਿ ਕੁਛ ਨਹੀਂ। ਤੇ ਕਹਿੰਦੀ ਉਹਦੀ ਮਾਂ ਨੇ ਜ਼ੋਰ ਪਾਇਆ ਵੀ ਤੂੰ ਦੱਸ ਵੀ ਕੋਈ ਗੱਲ ਹੈ। ਤਾਂ ਫਿਰ ਉਹਨੇ ਕਿਹਾ, ਕਹਿੰਦੀ ਮੇਰੇ ਨਾਲ ਦੀਆਂ ਨਾ ਸਾਰੀਆਂ ਬਾਹਰ ਚਲੀਆਂ ਕੈਨੇਡਾ ਤੇ ਮੈਂ ਵੀ ਜਾਣਾ। ਤੇ ਜਦੋਂ ਇਹ ਗੱਲ ਮਤਲਬ ਉਹਨਾਂ ਨੇ ਆਪਦੇ ਹਸਬੰਡ ਨਾਲ ਕਰੀ ਤਾਂ ਜਿਹੜਾ ਉਹ ਵੀਰ ਸੀ ਉਹ ਬੜਾ ਉਦਾਸ ਹੋਇਆ। ਉਹਨੂੰ ਮਨ ਵਿੱਚ ਇਹ ਆਇਆ ਵੀ ਮੈਂ ਕਿੱਥੋਂ ਕਰਾਂਗਾ, ਵੀ ਆਪਣੇ ਕੋਲ ਤਾਂ ਇੰਨਾ ਫੰਡ ਹੀ ਹੈ ਨਹੀਂ ਵੀ ਆਪਾਂ ਇਹਨੂੰ ਬਾਹਰ ਭੇਜ ਸਕੀਏ। ਤੇ ਫਿਰ ਨਾ ਉਹਨਾਂ ਦੇ ਦਿਮਾਗ 'ਚ ਆਇਆ ਵੀ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਵੀ ਜੇ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਜਾ ਕੇ ਚੁਪਹਿਰਾ ਸਾਹਿਬ ਕੱਟੀਏ ਤਾਂ ਹਰ ਅਰਦਾਸ ਪ੍ਰਵਾਨ ਹੁੰਦੀ ਹੈ। ਤੇ ਉਸ ਵੀਰ ਨੇ ਕੀ ਕੀਤਾ, ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਜ਼ਰੂਰ ਦੱਸੂੰਗੀ ਵੀ ਚੁਪਹਿਰਾ ਸਾਹਿਬ ਕਿਸ ਤਰੀਕੇ ਨਾਲ ਕੱਟ ਸਕਦੇ ਹੋ, ਕਿਵੇਂ ਕੱਟ ਸਕਦੇ ਹੋ, ਘਰ ਵਿੱਚ ਕਿਵੇਂ ਕੱਟ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਵੀਡੀਓ ਨੂੰ ਸਕਿੱਪ ਨਾ ਕਰਿਓ, ਠੀਕ ਹੈ। ਤੇ ਇੱਕ ਨਾਲ ਹੋਰ ਗੱਲ ਕਲੀਅਰ ਕਰ ਦਵਾਂ, ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਐਤਵਾਰ ਨੂੰ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਤੇ ਬੁੱਧਵਾਰ ਨੂੰ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਠੀਕ ਹੈ। ਸ਼ਾਇਦ ਬਹੁਤ ਸੰਗਤਾਂ ਨੂੰ ਇਹ ਚੀਜ਼ ਪਤਾ ਵੀ ਨਹੀਂ ਹੋਣੀ। ਤੇ ਉਹ ਕਹਿੰਦੇ ਵੀ ਮੈਂ ਪਹਿਲਾਂ ਤਾਂ ਐਤਵਾਰ ਆਉਂਦਾ ਰਿਹਾ, ਫਿਰ ਕਹਿੰਦੇ ਮੈਂ ਬੁੱਧਵਾਰ ਨੂੰ ਜਾਣਾ ਸ਼ੁਰੂ ਹੋ ਗਿਆ ਕਿਉਂਕਿ ਮੈਨੂੰ ਪਤਾ ਚੱਲਿਆ ਵੀ ਬੁੱਧਵਾਰ ਨੂੰ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ। ਕਹਿੰਦੇ ਮੈਂ ਨਾ ਉੱਥੇ ਗਿਆ ਤੇ ਚੁਪਹਿਰਾ ਸਾਹਿਬ ਕੱਟਿਆ, ਅਰਦਾਸ ਕੀਤੀ ਵੀ ਬਾਬਾ ਜੀ ਤੁਸੀਂ ਕਿਰਪਾ ਕਰੋ ਤੇ ਵੀ ਐਦਾਂ ਕਰਕੇ ਤੁਸੀਂ ਜਾਣੀ ਜਾਣੋ ਵੀ ਬੱਚੀ ਦਾ ਸੁਪਨਾ ਬਾਹਰ ਜਾਣਾ, ਪਰ ਮੇਰੇ ਕੋਲੇ ਇੰਨਾ ਪੈਸਾ ਨਹੀਂ ਹੈਗਾ। ਕਹਿੰਦੇ ਮੈਂ ਤਿੰਨ ਚੁਪਹਿਰਾ ਸਾਹਿਬ ਕੱਟੇ ਤੇ ਚੌਥੇ ਚੁਪਹਿਰਾ ਸਾਹਿਬ ਨੂੰ ਕਹਿੰਦੇ ਤੁਸੀਂ ਇਹ ਸਮਝ ਲਓ ਵੀ ਸਾਨੂੰ ਇਹ ਨਹੀਂ ਪਤਾ ਚੱਲਿਆ ਵੀ ਕਿੱਥੋਂ ਕਿਵੇਂ ਕੀ ਹੋਇਆ ਕੀ ਨਹੀਂ ਹੋਇਆ। ਕਹਿੰਦੇ ਪੱਚੀ ਲੱਖ ਰੁਪਇਆ ਇਕੱਠਾ ਹੋ ਗਿਆ ਤੀਜੇ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ। ਕਹਿੰਦਾ ਕਿੱਥੋਂ ਹੋਇਆ ਕਿਵੇਂ ਹੋਇਆ, ਮੈਨੂੰ ਖੁਦ ਹੈਰਾਨੀ ਆ, ਕਿਵੇਂ ਸਭ ਕੁਝ ਬਣਦਾ ਗਿਆ ਪਤਾ ਹੀ ਨਹੀਂ ਚੱਲਿਆ। ਉਹ ਕਹਿੰਦੇ ਵੀ ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਵੀ ਮੈਂ ਆਪਦੇ ਬੱਚਿਆਂ ਨੂੰ ਬਾਹਰ ਭੇਜ ਸਕੂੰਗਾ, ਕਿਉਂਕਿ ਮੈਨੂੰ ਪਤਾ ਸੀ ਫੰਡ ਬਹੁਤ ਚਾਹੀਦਾ ਹੁੰਦਾ ਬਾਹਰ ਭੇਜਣ ਲਈ ਸਟੱਡੀ ਬੇਸ ਤੇ, ਹਨਾ। ਤੇ ਕਹਿੰਦੇ ਮੇਰੇ ਕੋਲੇ ਓਨੇ ਪੈਸੇ ਹੈ ਨਹੀਂ ਸੀ। ਕਹਿੰਦੇ ਜਦੋਂ ਪੱਚੀ ਲੱਖ ਇਕੱਠਾ ਹੋਇਆ, ਕਹਿੰਦਾ ਮੈਂ ਪੈਸੇ ਵੀ ਇਕੱਠੇ ਹੋ ਗਏ, ਪਰ ਮੇਰੇ ਮਨ ਵਿੱਚ ਵੀ ਇਹ ਚੀਜ਼ ਚੱਲ ਰਹੀ ਸੀ ਵਾਕਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਚਾਹੁਣ ਤਾਂ ਚੁਟਕੀਆਂ ਦੇ ਵਿੱਚ ਸਾਰੀਆਂ ਮੁਸ਼ਕਲਾਂ ਦੇ ਹੱਲ ਕਰ ਸਕਦੇ ਨੇ। ਕਹਿੰਦੇ ਮੇਰੀ ਬੇਟੀ ਬਾਹਰ ਗਈ, ਉਸ ਤੋਂ ਬਾਅਦ ਮੇਰਾ ਬੇਟਾ ਵੀ ਬਾਹਰ ਚਲਿਆ ਗਿਆ। ਤੇ ਕਹਿੰਦੇ ਵੀ ਉਸ ਦਿਨ ਤੋਂ ਐਸੀ ਸਾਡੀ ਭਾਵਨਾ ਬਣੀ ਤੇ ਕਹਿੰਦੇ ਹੁਣ ਹਰ ਬੁੱਧਵਾਰ ਦੀ ਅਸੀਂ ਵੇਟ ਕਰਦੇ ਹਾਂ ਵੀ ਕਦੋਂ ਬੁੱਧਵਾਰ ਆਵੇ ਤੇ ਕਦੋਂ ਅਸੀਂ ਜਾ ਕੇ ਉੱਥੇ ਚੁਪਹਿਰਾ ਸਾਹਿਬ ਕੱਟੀਏ। ਕਹਿੰਦੇ ਉਸ ਦਿਨ ਦੀ ਐਸੀ ਭਾਵਨਾ ਸਾਡੀ ਬਣੀ ਆ।
ਸੋ ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਥਾਨ ਤੇ ਜਾਂਦੇ ਆ, ਚੁਪਹਿਰਾ ਸਾਹਿਬ ਕੱਟਦੇ ਆ ਨਾ, ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦੇ ਨੇ, ਜ਼ਰੂਰ ਅਰਦਾਸ ਪ੍ਰਵਾਨ ਕਰਦੇ ਨੇ ਉਹ। ਤੇ ਜੇ ਤੁਸੀਂ ਕੋਈ ਕਾਰਨ ਹੈ, ਤੁਸੀਂ ਉੱਥੇ ਜਾ ਕੇ ਨਹੀਂ ਕੱਟ ਸਕਦੇ, ਹਰ ਚੁਪਹਿਰਾ ਸਾਹਿਬ ਤੁਸੀਂ ਉੱਥੇ ਜਾ ਕੇ ਨਹੀਂ ਕੱਟ ਸਕਦੇ, ਤਾਂ ਤੁਸੀਂ ਚਾਹੇ ਘਰੇ ਬਹਿ ਕੇ ਸੁੱਖ ਲਓ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਜੋਤ ਜਗਾ ਕੇ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਕੇ ਘਰੇ ਸੁੱਖ ਲਓ ਵੀ ਬਾਬਾ ਦੀਪ ਸਿੰਘ ਜੀ ਸਾਡੇ ਆ ਕਾਰਜ ਬਣ ਜਾਣ, ਅਸੀਂ ਇੰਨੇ ਚੁਪਹਿਰਾ ਸਾਹਿਬ ਘਰ ਵਿੱਚ ਕੱਟਾਂਗੇ। ਤੇ ਜਿਸ ਦਿਨ ਤੁਹਾਡਾ ਕਾਰਜ ਬਣ ਜਾਵੇ ਨਾ, ਫਿਰ ਉਸ ਦਿਨ ਜ਼ਰੂਰ ਗੁਰੂ ਸਾਹਿਬ ਦੇ ਚਰਨਾਂ 'ਚ ਉੱਥੇ ਜਾ ਕੇ ਅਰਦਾਸ ਕਰਕੇ ਸ਼ੁਕਰਾਨਾ ਕਰਿਆ ਕਰਕੇ ਆਇਆ ਕਰੋ। ਤੇ ਜੇ ਤੁਸੀਂ ਪਹਿਲਾ ਚੁਪਹਿਰਾ ਸਾਹਿਬ ਉੱਥੇ ਕੱਟ ਸਕਦੇ ਹੋ ਤਾਂ ਉਹ ਵੀ ਵਧੀਆ, ਪਹਿਲਾ ਚੁਪਹਿਰਾ ਸਾਹਿਬ ਉੱਥੇ ਕੱਟ ਲਓ, ਬਾਕੀ ਦੇ ਚੁਪਹਿਰਾ ਸਾਹਿਬ ਸੁੱਖ ਲਓ ਵੀ ਘਰੇ ਬਹਿ ਕੇ ਕੱਟਾਂਗੇ। ਅਰਦਾਸ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਚਰਨਾਂ ਦੇ ਵਿੱਚ, ਬਾਬਾ ਜੀ ਬਾਕੀ ਦੇ ਚੁਪਹਿਰਾ ਸਾਹਿਬ ਘਰ ਬਹਿ ਕੇ ਕੱਟਾਂਗੇ, ਵੀ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਲੈ ਲੈਣਾ, ਠੀਕ ਹੈ। ਤੇ ਬਾਕੀ ਤੁਸੀਂ ਚੁਪਹਿਰਾ ਸਾਹਿਬ ਘਰ ਕੱਟ ਸਕਦੇ ਹੋ। ਤੇ ਜਿਹੜਾ ਫਿਰ ਜਦੋਂ ਤੁਹਾਡਾ ਕਾਰਜ ਹੋ ਜਾਂਦਾ ਜਾਂ ਤੁਹਾਡਾ ਅਖੀਰਲਾ ਚੁਪਹਿਰਾ ਸਾਹਿਬ ਹੋਵੇ, ਠੀਕ ਹੈ। ਇੱਕ ਚੀਜ਼ ਮੈਂ ਹੋਰ ਜ਼ਰੂਰ ਕਹੂੰਗੀ, ਕਈ ਵਾਰੀ ਨਾ ਕਈ ਭੈਣਾਂ ਜਾਂ ਕਈ ਵੀਰ ਪੰਜ ਚੁਪਹਿਰਾ ਸਾਹਿਬ ਕੱਟਦੇ ਆ, ਹਨਾ, ਸੁੱਖਦੇ ਆ ਤੇ ਵੀ ਸਾਡੇ ਪੰਜ ਚੁਪਹਿਰਾ ਸਾਹਿਬ ਅਸੀਂ ਕੱਟਾਂਗੇ, ਸਾਡਾ ਕਾਰਜ ਬਣ ਜੇ। ਕਈ ਵਾਰੀ ਨਾ ਉਹ ਕਾਰਜ ਪੰਜ ਚੁਪਹਿਰਾ ਸਾਹਿਬ ਦੇ ਵਿੱਚ ਵੀ ਨਹੀਂ ਹੁੰਦਾ, ਤਾਂ ਇਹ ਨਾ ਸੋਚਿਆ ਕਰੋ ਵੀ ਮਹਾਰਾਜ ਨੇ ਤੁਹਾਡੀ ਸੁਣੀ ਨਹੀਂ, ਹੋ ਸਕਦਾ ਕਿਤੇ ਸਾਥੋਂ ਗਲਤੀ ਹੋ ਰਹੀ ਹੋਵੇ, ਕੋਈ ਕਮੀ ਸਾਡੇ ਵਿੱਚ ਹੋਵੇ। ਸੋ ਇੱਕ ਚੀਜ਼ ਹੋਰ, ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾਲ ਅੰਮ੍ਰਿਤ ਵੇਲੇ ਉੱਠ ਕੇ ਵੀ ਅੰਮ੍ਰਿਤ ਵੇਲੇ ਵੀ ਹਾਜ਼ਰੀ ਘਰ ਦੇ ਵਿੱਚ ਜ਼ਰੂਰ ਗੁਰੂ ਸਾਹਿਬ ਦੇ ਚਰਨਾਂ 'ਚ ਲਗਾਇਆ ਕਰੋ, ਤਾਂ ਫਿਰ ਉਹਦੇ ਨਾਲ ਪਰਮਾਤਮਾ ਹੋਰ ਵੀ ਛੇਤੀ ਸਾਡੀ ਅਰਦਾਸ ਸੁਣਦਾ ਹੈ। ਸੋ ਦੇਖੋ ਕਿਸ ਤਰੀਕੇ ਨਾਲ ਉਸ ਵੀਰ ਨੂੰ ਬਿਲਕੁਲ ਭਰੋਸਾ ਨਹੀਂ ਸੀ ਵੀ ਮੈਂ ਇਹ ਕਰ ਸਕਦਾ, ਪਰ ਪਰਮਾਤਮਾ ਨੇ ਦੇਖੋ ਪੱਚੀ ਲੱਖ ਰੁਪਇਆ, ਅੱਜ ਦੇ ਟਾਈਮ ਦੇ ਵਿੱਚ ਪੱਚੀ ਹਜ਼ਾਰ ਇਕੱਠਾ ਕਰਨਾ ਔਖਾ ਹੋ ਜਾਂਦਾ, ਪਰ ਪੱਚੀ ਲੱਖ ਰੁਪਇਆ ਉਸ ਵੀਰ ਨੇ ਇਕੱਠਾ ਕੀਤਾ, ਠੀਕ ਹੈ। ਤੇ ਉਸ ਵੀਰ ਨੇ ਨਾ ਸਿਰਫ ਆਪਣੀ ਬੇਟੀ ਨੂੰ ਬਾਹਰ ਤੋਰਿਆ, ਬਲਕਿ ਉਸ ਤੋਂ ਬਾਅਦ ਸਮਾਂ ਪਾ ਕੇ ਉਹਨਾਂ ਦਾ ਬੇਟਾ ਵੀ ਬਾਹਰ ਚਲਿਆ ਗਿਆ, ਤੇ ਕਿੰਨੀ ਭਾਵਨਾ ਉਹਨਾਂ ਦੀ ਜੁੜ ਗਈ। ਤੇ ਦੇਖੋ ਤੁਸੀਂ ਵੀ ਨਾਲੇ ਇੱਕ ਆਪਾਂ ਕਹਿੰਦੇ ਜਿਹੜਾ ਬੰਦਾ ਨੌਕਰੀ ਕਰਦਾ ਹੁੰਦਾ ਉਹਨਾਂ ਨੂੰ ਥੋੜਾ ਵਿਸ਼ਵਾਸ ਘੱਟ ਹੁੰਦਾ, ਜਿਹੜਾ ਪੜ੍ਹਿਆ ਲਿਖਿਆ ਹੁੰਦਾ ਉਹਨੂੰ ਰੱਬ 'ਚ ਵਿਸ਼ਵਾਸ ਘੱਟ ਹੁੰਦਾ। ਪਰ ਦੇਖੋ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਨੌਕਰੀ ਕਰਨ ਦੇ ਬਾਵਜੂਦ ਉਹਨਾਂ ਦਾ ਉਹਨਾਂ ਦੀ ਭਾਵਨਾ ਕਿੱਦਾਂ ਦੀ ਬਣੀ, ਉਹਨਾਂ ਦਾ ਵਿਸ਼ਵਾਸ ਕਿੱਦਾਂ ਦਾ ਬਣਿਆ। ਸੋ ਸੱਚੇ ਮਨ ਤੋਂ ਜੇ ਆਪਾਂ ਧਿਆਉਂਦੇ ਆ ਤਾਂ ਪਰਮਾਤਮਾ ਜ਼ਰੂਰ ਮਿਲ ਜਾਂਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦੇ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।